ਪਿਆਰੇ ਵਿਦਿਆਰਥੀਓ, ਅੱਜ ਆਪਾਂ ਪੰਜਾਬੀ ਭਾਸ਼ਾ ਦੇ ਬਿਹਾਰੀ ਵਾਲੇ ਅੱਖਰ ਜਿਹੜੇ ਲਗਾ ਮਾਤਰਾ 'ਚ ਬਿਹਾਰੀ ਲਾਉਣੀ, ਉਹ ਸਿੱਖਣ ਜਾ ਰਹੇ ਹਾਂ। ਇਸ ਵੀਡੀਓ 'ਚ ਦੇਖਣਾ ਤੁਸੀਂ। ਸੱਸੇ ਨੂੰ ਬਿਹਾਰੀ ਹੋ ਗਿਆ, ਰਾਰਾ ਸੀਰ ਹੋ ਗਿਆ। ਤੀਰ, ਜਿਵੇਂ ਹੋ ਗਿਆ ਨੀਰ। ਅਸੀਂ ਬਣਾ ਸਕਦੇ ਹਾਂ ਖੀਰ। ਕੋਈ ਵੀ ਦੋ ਦੋ ਅੱਖਰ ਤੁਸੀਂ ਲੈ ਕੇ ਸ਼ਬਦ ਬਣਾ ਸਕਦੇ ਆ। ਜੰਜੀਰ ਹੋ ਗਿਆ। ਜੀਤ, ਮੀਤ, ਇਹ ਹੈਗੇ ਆ ਬਿਹਾਰੀ ਵਾਲੇ ਅੱਖਰ। ਹੁਣ ਜੇ ਆਪਾਂ ਸਿਹਾਰੀ ਵਾਲੇ ਵੀ ਪਾ ਦਿੰਦੇ ਆ, ਜਿਵੇਂ ਇਹਨਾਂ ਅੱਖਰਾਂ ਨੂੰ ਹੀ ਆਪਾਂ ਸਿਹਾਰੀ ਲਾਈਏ। ਸਿਰ, ਹਿਰਨ, ਸਿੱਧ। ਬਿਹਾਰੀ ਲੰਬੀ ਆਵਾਜ਼ ਦਿੰਦੀ ਹੈ, ਜਿਵੇਂ ਸੱਸੇ ਨੂੰ ਬਿਹਾਰੀ ਹੈ, ਸੀਰ। ਬਿਹਾਰੀ ਲੱਗੀ ਹੋਊ ਉੱਥੇ ਅਸੀਂ ਕੀ ਬੋਲਾਂਗੇ? ਸੀਰ। ਇੱਧਰ ਸਿਰ, ਬਿਹਾਰੀ ਲੱਗੀ ਹੋਊ ਤੀਰ, ਤੱਤੇ ਬਿਹਾਰੀ, ਇੱਧਰ ਤਿਰ। ਇਹਨਾਂ ਅੱਖਰਾਂ ਨੂੰ ਧਿਆਨ ਨਾਲ ਦੇਖਣਾ ਤੇ ਤੁਸੀਂ ਇਹਨਾਂ ਅੱਖਰਾਂ ਦੀ ਪ੍ਰੈਕਟਿਸ ਕਰਨੀ ਹੈ। ਹਰ ਇੱਕ ਅੱਖਰ, ਅੱਖਰਾਂ ਦੀ ਬਣਾਵਟ ਦਾ ਵੀ ਸੁਧਾਰ ਕਰਨਾ ਤੁਸੀਂ, ਅੱਖਰਾਂ ਦੀ ਬਣਾਵਟ ਦਾ ਵੀ ਸੁਧਾਰ ਕਰਨਾ ਤੇ ਨਾਲ ਲਗਾ ਮਾਤਰਾ। ਇਹ ਧਿਆਨ ਨਾਲ ਦੇਖੋ ਕਿ ਕੋਈ ਲਾਈਨ ਨੂੰ ਟੱਚ ਨਹੀਂ ਹੈ, ਨਾ ਸਿਹਾਰੀ ਨਾ ਹੀ ਬਿਹਾਰੀ। ਉਮੀਦ ਹੈ ਕਿ ਤੁਹਾਨੂੰ ਸਮਝ ਲੱਗ ਗਈ ਹੋਊਗੀ। ਬਹੁਤ ਬਹੁਤ ਧੰਨਵਾਦ।